ਇੱਕ ਚੋਰ ਨੇ ਕਿਸੇ ਦੁਕਾਨ ਤੋਂ ਨਾ 100 ਰੁਪਈਆ ਚੋਰੀ ਕੀਤਾ ਤੇ ਉਸੇ ਦੁਕਾਨ 'ਤੇ ਸੌਦਾ ਲੈਣ ਗਿਆ। ਉਹਨੇ ਦੁਕਾਨਦਾਰ ਤੋਂ 70 ਰੁਪਈਏ ਦਾ ਸੌਦਾ ਲਿਆ, 100 ਰੁਪਈਆ ਦਿੱਤਾ ਤੇ ਦੁਕਾਨਦਾਰ ਨੂੰ 30 ਰੁਪਈਏ ਮੋੜ ਦਿੱਤੇ। ਠੀਕ ਆ? ਹੁਣ ਤੂੰ ਦੱਸ, ਦੁਕਾਨਦਾਰ ਨੂੰ ਕਿੰਨੇ ਦਾ ਘਾਟਾ ਹੋਇਆ?
70 ਰੁਪਏ ਦਾ ਚੀਜ਼ ਲਈ।
ਹਾਂ।
30 ਰੁਪਏ ਵਾਪਸ ਕਰਤੇ ਉਹਨੂੰ।
ਹਾਂ, ਕਿੰਨੇ ਰੁਪਈਏ ਦਾ ਘਾਟਾ ਹੋਇਆ ਦੁਕਾਨਦਾਰ ਨੂੰ? ਸਵਾਲ ਇੱਕ ਵਾਰ ਫੇਰ ਸੁਣ ਲਾ।
70।
ਸਵਾਲ ਇੱਕ ਵਾਰ ਫੇਰ ਸੁਣ ਲਾ।
ਹਾਂਜੀ।
ਕਿਸੇ ਦੁਕਾਨ ਤੋਂ ਚੋਰ ਨੇ 100 ਰੁਪਈਆ ਚੋਰੀ ਕੀਤਾ।
100 ਰੁਪਏ।
ਠੀਕ ਆ, ਕੀਤਾ। ਉਸੇ ਦੁਕਾਨ ਤੋਂ ਸੌਦਾ ਲਿਆ ਉਹਨੇ 70 ਰੁਪਈਏ ਦਾ।
70 ਰੁਪਏ ਦਾ।
ਠੀਕ ਆ, ਤੇ 100 ਰੁਪਈਆ ਉਹਨੂੰ ਦਿੱਤਾ ਦੁਕਾਨਦਾਰ ਨੂੰ।
100 ਰੁਪਏ। 100 ਰੁਪਏ ਦੇ ਦਿੱਤੇ।
ਤੇ ਉਹਨੇ 30 ਰੁਪਈਏ ਅੱਗਿਓਂ ਮੋੜ ਦਿੱਤੇ। ਹੁਣ ਤੂੰ ਇਹ ਦੱਸ ਕਿ ਦੁਕਾਨਦਾਰ ਨੂੰ ਕਿੰਨੇ ਰੁਪਈਆਂ ਦਾ ਘਾਟਾ ਪਿਆ?
17 ਰੁਪਏ ਦਾ।
ਕਿਵੇਂ?
ਕਿਉਂਕਿ 70 ਰੁਪਏ ਚ ਚੀਜ਼ ਲੈ ਲਈ।
ਹਾਂ।
70 ਰੁਪਏ ਉਹਦੇ ਵਾਪਸ ਚਲੇ ਗਏ ਦੁਕਾਨ ਵਾਲੇ ਦੇ। ਜੇ 30 ਰੁਪਏ, 30 ਰੁਪਏ ਉਹਨੂੰ ਵਾਪਸ ਫੇਰ ਦੇ ਦਿੱਤੇ।
ਹਾਂ, ਤੇ?
ਹਾਂ, ਤੇ 70 ਰੁਪਏ ਦੇ ਬਚ ਗਏ।
ਨਹੀਂ, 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 ਤੇ ਸੌਦਾ ਵੀ ਤੇ ਲਿਆ ਨਾ ਉਹਨੇ।
ਹਾਂ।
ਸੌਦਾ ਵੀ ਤੇ ਲਿਆ ਆ।
ਸੌਦਾ ਵੀ ਲਿਆ ਸਹੀ ਗੱਲ।
ਇਹ ਦੱਸ, ਘਾਟਾ ਕਿੰਨੇ ਰੁਪਈਆਂ ਦਾ ਪਿਆ ਉਹਨੂੰ?
ਘਾਟਾ ਪਿਆ ਉਹਨੂੰ।
ਹਾਂ, ਦੱਸ ਦੱਸ।
ਰੁਪਏ ਦਾ ਫਾਇਦਾ ਹੋਇਆ ਉਹਦਾ।
ਹਾਂ, ਦੱਸ ਦੱਸ, ਕਿੰਨੇ ਰੁਪਈਆਂ ਦਾ ਘਾਟਾ ਪਿਆ ਦੁਕਾਨਦਾਰ ਨੂੰ? ਬੜਾ ਹੀ ਦਿਮਾਗ ਵਾਲਾ ਸਵਾਲ ਆ, ਤੇਜ਼ ਦਿਮਾਗ ਲਾਉਣਾ ਪੈਣਾ। ਹਾਂ।
ਥੋੜ੍ਹਾ ਟਾਈਮ ਲੱਗੂਗਾ ਹੈਂ।
ਦੱਸ ਦੱਸ। ਨਹੀਂ, ਟਾਈਮ ਕੋਈ ਜ਼ਿਆਦਾ ਨਹੀਂ ਲੱਗਣਾ, ਬਸ ਮਾੜਾ ਜਿਹਾ ਨਾ ਸੋਚਣ ਦੀ ਗੱਲ ਆ। ਸੋਚ ਕੇ ਬਸ ਤਰ੍ਹਾਂ ਦੱਸ ਦੇ ਕਿੰਨੇ ਰੁਪਈਆਂ ਦਾ ਘਾਟਾ ਪਿਆ। ਦੱਸ ਦੱਸ। ਹੈਂ? ਦੱਸ, ਛੇਤੀ ਦੱਸ, ਕਿੰਨੇ ਰੁਪਈਆਂ ਦਾ ਘਾਟਾ ਪਿਆ ਦੁਕਾਨਦਾਰ ਨੂੰ? ਲਾ ਦਿਮਾਗ।
100 ਰੁਪਏ ਦਾ।
ਕਿਵੇਂ? ਇਹ ਵੀ ਦੱਸ।
ਕਿਉਂਕਿ ਕਿਉਂਕਿ 100 ਰੁਪਏ ਦਾ ਉਹਨੇ ਸੌਦਾ ਲਿਆ।
ਹਾਂ।
17 ਰੁਪਏ ਦਾ।
ਹਾਂ।
30 ਰੁਪਏ ਉਹਨੂੰ ਵਾਪਸ ਕਰਤੇ।
ਹਾਂ।
ਤੇ ਸੌਦਾ ਵੀ ਚਲੇ ਗਿਆ।
ਹਾਂ।
ਤੇ ਪੈਸੇ ਵੀ ਚਲੇ ਗਏ।
ਹਾਂ।
ਬਚੇ 1 ਰੁਪਿਆ ਵੀ ਨਹੀਂ।
ਨਹੀਂ, ਇਹ ਨਹੀਂ ਗੱਲ ਬਣੀ ਤੇਰੀ। ਪੱਕਾ ਪ੍ਰੂਫ ਦੇ, ਕਿਵੇਂ?
ਅੱਛਾ, ਬਾਕੀ ਸਵਾਲ ਸਹੀ ਹੈ।
ਨਹੀਂ ਨਹੀਂ, ਸਵਾਲ ਦੀ ਨਹੀਂ ਗੱਲ, ਸਵਾਲ ਤਾਂ ਮੈਂ ਪਾਇਆ ਨਾ। ਉੱਤਰ ਦੇ, ਮਤਲਬ ਪੱਕਾ ਤਰੀਕੇ ਨਾਲ ਸਮਝਾ ਕੇ ਉੱਤਰ ਦੇ ਇਹਦਾ।
ਅੱਛਾ।
ਹਾਂ, ਕਿ ਹਾਂ, ਮੈਨੂੰ ਪਤਾ ਲੱਗੇ ਹਾਂ ਤੇਰਾ ਉੱਤਰ ਸਹੀ ਆ। ਦੱਸ ਛੇਤੀ ਦੱਸ। ਲਾ ਦਿਮਾਗ ਮਾੜਾ ਜਿਹਾ ਕਿ 100 ਰੁਪਈਆ ਪਹਿਲਾਂ ਚੋਰੀ ਕੀਤਾ ਉਹਨੇ ਦੁਕਾਨ ਤੋਂ ਤੇ 70 ਰੁਪਈਆਂ ਦਾ ਸੌਦਾ ਲੈ ਲਿਆ।
30 ਰੁਪਏ।
30 ਰੁਪਈਆ ਉਹਨੇ ਮੋੜ ਦਿੱਤੇ ਕਿਉਂਕਿ 100 ਰੁਪਈਆ ਉਹਨੇ ਦੇ ਦਿੱਤਾ ਸੀਗਾ। ਹੁਣ ਤੂੰ ਦੱਸ, ਦੁਕਾਨਦਾਰ ਨੂੰ ਕਿੰਨਾ ਘਾਟਾ ਪੈ ਗਿਆ?
30 ਰੁਪਈਆਂ ਦਾ।
ਕਿਵੇਂ?
ਕਿਉਂਕਿ
70 ਰੁਪਈਏ ਦਾ ਸੌਦਾ ਵੀ ਲੈ ਲਿਆ ਉਹਨੇ, 30 ਰੁਪਈਏ ਵੀ ਲੈ ਲਏ।
30 ਰੁਪਏ ਵੀ ਲੈ ਲਏ।
100 ਰੁਪਈਆ ਚੋਰੀ ਵੀ ਕੀਤਾ ਸੀਗਾ।
100 ਰੁਪਏ ਚੋਰੀ ਵੀ ਕੀਤਾ।
ਹਾਂ, ਦੱਸ।
100 ਰੁਪਏ ਚੋਰੀ ਵੀ ਹੋ ਗਿਆ।
ਹਾਂ।
70 ਰੁਪਏ ਸੌਦਾ ਵੀ ਲੈ ਲਿਆ ਉਹਨੇ।
ਹਾਂ, 30 ਰੁਪਈਏ ਵੀ ਲੈ ਲਏ।
30 ਰੁਪਏ ਵੀ ਲੈ ਲਏ।
ਹਾਂ।
ਫਿਰ ਦੁਕਾਨਦਾਰ ਨੂੰ ਤਾਂ ਪੂਰਾ 100 ਦਾ ਘਾਟਾ ਪੈ ਗਿਆ।
100 ਦਾ ਘਾਟਾ ਕਿਵੇਂ?
ਕਿਉਂਕਿ ਦੇਖੋ, 70 ਰੁਪਏ ਦੀ ਚੀਜ਼, ਕੋਈ ਵੀ ਚੀਜ਼ ਲੈ ਲਈ ਉਹਨੇ।
ਹਾਂ।
ਠੀਕ ਹੈ? ਤੇ 30 ਰੁਪਿਆਂ ਦੀ ਉਹਨੇ 30 ਰੁਪਏ ਵਾਪਸ ਕਰਤੇ ਉਹਨੂੰ।
ਹਾਂ, ਠੀਕ ਆ।
ਸੌਦਾ ਵੀ ਉਹਦੇ ਵੱਲ ਚਲੇ ਗਿਆ।
ਹਾਂ।
ਤੇ 70 ਰੁਪਏ ਦੁਕਾਨ ਵਾਲੇ ਚਲੇ ਗਏ।
ਹਾਂ।
ਤੇ 30 ਰੁਪਏ ਫਿਰ ਉਹਦੇ ਵੱਲ ਚਲੇ ਗਏ।
ਹਾਂ, 100 ਰੁਪਈਆ ਹੋ ਗਿਆ।
100 ਰੁਪਏ ਹੋ ਗਿਆ, ਹੈਂ?
ਹਾਂ।
ਤੇ 100 ਰੁਪਏ ਫਿਰ ਉਹਦੇ ਵੱਲ ਚਲੇ ਗਿਆ, ਭਾਈ ਵੱਲ ਹੀ, ਜਿਹਨੇ ਚੋਰੀ ਕੀਤਾ।
ਭਾਈ ਵੱਲ ਕਿੱਦਾਂ ਚਲ ਗਿਆ?
ਦੇਖੋ, 70 ਰੁਪਏ ਦੀ ਚੀਜ਼ ਲੈ ਲਈ।
ਨਹੀਂ, ਨਹੀਂ।
ਹਾਂ।
100 ਰੁਪਈਆ ਕਿਹਦੇ ਵੱਲ ਚਲ ਗਿਆ?
100 ਰੁਪਏ ਚਲੇ ਗਿਆ ਭਾਈ ਵੱਲ, ਜਿਹਨੇ ਚੋਰੀ ਕੀਤਾ।
ਚੋਰ ਵੱਲ?
ਹਾਂ, ਚੋਰੀ।
ਉਹਦੇ ਵੱਲ ਕਿੱਦਾਂ ਚਲ ਗਿਆ?
ਦੇਖੋ, 70 ਰੁਪਏ ਦੀ ਇੱਕ ਚੀਜ਼ ਲੈ ਲਈ।
ਹਾਂ।
30 ਰੁਪਏ ਨੂੰ ਫਿਰ ਵਾਪਸ ਕਰ ਦਿੱਤੇ ਦੁਕਾਨਦਾਰ ਨੇ।
ਹਾਂ, 100 ਰੁਪਈਆ।
100 ਰੁਪਏ ਉਹਦੇ ਵੱਲ ਚਲੇ ਗਿਆ।
ਹਾਂ, ਦੁਕਾਨਦਾਰ ਨੂੰ ਕਿੰਨੇ ਦਾ ਘਾਟਾ ਪਿਆ?
ਦੁਕਾਨਦਾਰ ਪੂਰੇ 100 ਦਾ ਪਿਆ ਘਾਟਾ।
ਪੱਕਾ ਪ੍ਰੂਫ ਨਾਲ ਦੱਸਣਾ।
ਪੱਕਾ ਹੀ ਪ੍ਰੂਫ ਨਾ।
ਕਿਸ ਤਰੀਕੇ ਨਾਲ ਪਿਆ? 100 ਰੁਪਈਆ ਉਹਦਾ ਚੋਰੀ ਵੀ ਤਾਂ ਪਹਿਲਾਂ ਕੀਤਾ ਸੀ ਨਾ।
ਉਹਨੇ ਚੋਰੀ ਵੀ ਕੀਤਾ ਨੇ।
ਹਾਂ।
ਇਹ
ਇਹ ਵੀ ਦੱਸ ਨਾ। ਚੱਲ ਮੈਂ ਦੱਸਦਾ।
ਹਾਂ, ਚਲੋ ਤੁਸੀਂ ਦੱਸੋ।
ਦੁਕਾਨਦਾਰ ਨੂੰ ਰੁਪਈਆ 100 ਦਾ ਹੀ ਘਾਟਾ ਪਿਆ।
ਹਾਂ, ਤਾਂ 100।
ਨਹੀਂ, ਤੂੰ ਤਾਂ ਪੱਕੇ ਤਰੀਕੇ ਨਾਲ ਨਹੀਂ ਨਾ ਦੱਸਦਾ। ਦੇਖ, ਮੰਨ ਲਾ, ਪਹਿਲਾਂ ਉਹਨੇ 100 ਰੁਪਈਆ ਚੋਰੀ ਕੀਤਾ। 100 ਰੁਪਈਏ ਦਾ ਘਾਟਾ ਪਹਿਲਾਂ ਹੀ ਪੈ ਗਿਆ ਉਹਨੂੰ, ਨਾ? ਦੁਕਾਨਦਾਰ ਨੂੰ।
ਹਾਂਜੀ।
ਫਿਰ ਉਹ ਦੁਕਾਨ ਤੇ ਗਿਆ, ਉਹਨੇ 70 ਰੁਪਈਆਂ ਦਾ ਸੌਦਾ ਲੈ ਲਿਆ। ਠੀਕ ਆ? ਤੇ ਉਹਨੇ 100 ਰੁਪਈਆ ਵਾਪਸ ਦੇ ਦਿੱਤਾ। ਉਹੀ ਰੁਪਈਆ, ਜਿਹੜੇ 100 ਰੁਪਈਆ ਉਹਨੇ ਚੋਰੀ ਕੀਤਾ ਸੀ ਨਾ, ਉਹੀ ਦੁਕਾਨਦਾਰ ਕੋਲ ਫਿਰ ਵਾਪਸ ਚਲਾ ਗਿਆ।
ਵਾਪਸ ਚਲੇ ਗਿਆ।
ਹਨਾ? ਤੇ ਉਹਨੇ ਉਹਦੇ ਵਿੱਚ 30 ਰੁਪਈਏ ਫਿਰ ਮੋੜ ਦਿੱਤੇ।
30 ਰੁਪਏ ਮੋੜ।
70 ਦਾ ਸੌਦਾ, 30 ਰੁਪਈਏ ਵਾਪਸ, ਮਤਲਬ 100 ਰੁਪਈਏ ਦਾ ਪੂਰਾ ਘਾਟਾ ਪੈ ਗਿਆ।
100 ਰੁਪਏ ਦਾ ਘਾਟਾ ਪੈ
ਹਾਂ, ਕਿਉਂਕਿ ਜਿਹੜੇ 100 ਰੁਪਈਏ ਉਹਨੇ ਚੋਰੀ ਕੀਤੇ ਸੀਗੇ, ਉਹਨਾਂ 100 ਰੁਪਈਏ ਦੇ ਉਹਨੇ ਸੌਦਾ ਲੈ ਲਿਆ।
ਸੌਦਾ ਲੈ ਲਿਆ।
ਹਾਂ, ਇਸੇ ਕਰਕੇ 100 ਰੁਪਈਏ ਦਾ ਘਾਟਾ ਪੈ ਗਿਆ ਦੁਕਾਨਦਾਰ ਨੂੰ। ਠੀਕ ਹੈ।